ਇਹ ਕੀ ਚੱਕਰ ਹੈ?
ਹੜਤਾਲ ਹੈ।
ਕਿੰਨੇ ਦਿਨ ਤੱਕ?
ਇਹ ਪਤਾ ਨਹੀਂ, ਕੋਈ ਡੇਟ ਨਹੀਂ।
ਹੈਂ? ਹੜਤਾਲ ਕਿੰਨੇ ਦਿਨ ਤੱਕ ਹੈਗੀ ਬਾਈ?
ਕੁਛ ਨਹੀਂ ਪਤਾ।
ਕੱਲ ਨੂੰ ਵੀ ਹੈਗੀ?
ਕੁਛ ਨਹੀਂ ਪਤਾ ਜੀ ਮੈਂ।
ਹੜਤਾਲ।
ਸਾਡਾ ਪੰਪ ਜਦੋਂ ਡਰਾਈ ਹੋ ਗਿਆ, ਅਸੀਂ ਆਪਣੇ ਘਰ ਚਲੇ ਜਾਵਾਂਗੇ, ਕਿਉਂਕਿ ਇਸ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਡਰਾਈਵਰਾਂ ਦੀ ਸ਼ਰਤਾਂ ਨੂੰ ਮੰਨੇ ਤੇ ਇਸ ਹੜਤਾਲ ਨੂੰ ਖੁਲਵਾਵੇ, ਤਾਂ ਕਿ ਪਬਲਿਕ ਨੂੰ ਜਿਹੜਾ ਨੁਕਸਾਨ ਹੋ ਰਿਹਾ ਹੈ, ਜਿਹੜੀ ਉਹਦੀ ਸਮਾਂ ਦੀ ਬਰਬਾਦੀ ਹੋ ਰਹੀ ਹੈ, ਲੋਕ ਕੰਮਾਂ ਤੇ ਜਾਣ ਤੋਂ ਬੈਠੇ ਨੇ, ਉਹ ਜਲਦ ਤੋਂ ਜਲਦ ਇਸ ਚੀਜ਼ ਦਾ ਹੱਲ ਸਰਕਾਰ ਦੇ ਪਾਸ ਹੈ। ਸਰਕਾਰ ਡਰਾਈਵਰਾਂ ਦੀ ਗੱਲ ਨੂੰ ਮੰਨੇ।
ਕਿਉਂਕਿ ਪੈਟਰੋਲ ਔਰ ਡੀਜ਼ਲ ਤੋਂ ਵੀ ਸਰਕਾਰ ਨੂੰ ਬਹੁਤ ਜ਼ਿਆਦਾ ਰੈਵਨਿਊ ਆਉਂਦਾ ਹੈ, ਇਹਦੇ ਨਾਲ ਸਰਕਾਰ ਦੇ ਖਜ਼ਾਨੇ ਤੇ ਵੀ ਅਸਰ ਪਏਗਾ।
ਪੈਟਰੋਲ ਔਰ ਡੀਜ਼ਲ ਤੇ ਸਭ ਤੋਂ ਜ਼ਿਆਦਾ ਪੰਜਾਬ ਸਟੇਟ ਨੂੰ ਡੀਜ਼ਲ ਤੇ ਸ਼ਰਾਬ, ਦੋ ਚੀਜ਼ਾਂ ਤੇ ਹੀ ਸਭ ਤੋਂ ਜ਼ਿਆਦਾ ਰੈਵਨਿਊ ਮਿਲਦਾ ਹੈ। ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹ ਸੈਂਟਰ ਗਵਰਨਮੈਂਟ ਨਾਲ ਗੱਲ ਕਰੇ, ਗੱਲ ਕਰਕੇ ਇਹਨਾਂ ਡਰਾਈਵਰਾਂ ਦੀ ਸਮੱਸਿਆ ਦਾ ਹੱਲ ਕਰੇ ਤੇ ਜਲਦ ਤੋਂ ਜਲਦ ਇਸ ਹੜਤਾਲ ਨੂੰ ਖਤਮ ਕਰਾਵੇ।
ਵੈਸੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਰੂਲ ਕਾਨੂੰਨ ਬਣਾਏ ਗਏ ਆ, 10 ਸਾਲ ਦੀ ਸਜ਼ਾ ਜਾਂ 10 ਲੱਖ ਰੁਪਏ ਜੁਰਮਾਨਾ, ਤੁਹਾਨੂੰ ਮੈਂ ਡਰਾਈਵਰ ਹੋਣ ਦੇ ਨਾਤੇ ਨਹੀਂ ਜਾਂ ਮੈਂ ਕਿਸੇ ਡਰਾਈਵਰ ਦਾ ਪੱਖ ਪੂਰਨ ਵਾਸਤੇ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਵੀ ਤੁਹਾਡੀ ਆਪਣੀ ਸੋਚ ਕੀ ਕਹਿੰਦੀ ਹੈ ਵੀ ਇਹ
ਇਹ ਕਾਨੂੰਨ ਜਿਹੜੇ ਹੈਗੇ ਆ, ਇਹ ਗਲਤ ਨੇ, ਕਿਉਂਕਿ ਰੋਡ ਤੇ ਚਲਦੀ ਗੱਡੀ ਦਾ ਐਕਸੀਡੈਂਟ ਕਿਸੇ ਦੂਜੇ ਬੰਦੇ ਦੀ ਗਲਤੀ ਨਾਲ ਵੀ ਹੋ ਸਕਦਾ ਹੈ। ਉਸ ਹਾਲਾਤ ਦੇ ਵਿੱਚ ਡਰਾਈਵਰ ਨੂੰ 100% ਜ਼ਿੰਮੇਵਾਰ ਕਹਿਲਾਣਾ ਗਲਤ ਹੈ। ਕਈ ਵਾਰ ਸਾਹਮਣੇ ਵਾਲਾ ਬੰਦਾ ਆ ਕੇ ਵੱਡੀ ਗੱਡੀ ਥੱਲੇ ਆ ਜਾਂਦਾ ਹੈ ਤੇ ਗਲਤੀ ਜਿਹੜੀ ਹੈ ਉਹ ਵੱਡੀ ਗੱਡੀ ਵਾਲੇ ਦੀ ਗਿਣੀ ਜਾਂਦੀ ਹੈ, ਜੋ ਕਿ ਗਲਤ ਹੈ।
ਠੀਕ ਹੈ ਜੀ, ਠੀਕ ਹੈ ਸਰ।
Thank you.